ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ ਹੀ ਪੈਂਦੇ ਆ ਬਾਈ ਨੂੰ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਕੰਮ ਆ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਜਿਹੜੀ ਸਕਰੀਨ ਤੇ ਜਰਸੀ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀ ਸੇਲ ਆ। ਜਿਹਨੂੰ ਪਸੰਦ ਆਉਂਦੀ ਆ, ਪਰਖ ਤਸੱਲੀ ਉਹਨੇ ਕਰਨੀ ਆ ਜੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਵੀਰ ਸਿੰਘ, ਪਿੰਡ ਸੱਦਾ ਸਿੰਘ ਆ, ਜ਼ਿਲ੍ਹਾ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਬਾਈ?
99680 31912।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਆ ਕਹਿ ਕੇ ਲਈ ਸੀ ਵੀਰੇ।
ਜਦੋਂ ਲਿਆਂਦੀ ਸੀ ਦੂਜਾ ਕਿਹਾ ਸੀ।
ਹਾਂਜੀ, ਹਾਂ, ਦੂਜਾ ਕਿਹਾ ਸੀ।
ਚਲੋ ਅਗਲਾ ਜਿਹੜਾ ਮਰਜ਼ੀ ਸਮਝ ਲੈ।
ਹਾਂਜੀ ਹਾਂਜੀ।
ਠੀਕ ਆ ਬਾਈ। ਕਦੋਂ ਸੂਈ ਹੈ ਜੀ?
ਹੁਣ 2-2.5 ਮਹੀਨੇ ਹੋ ਗਏ, ਮਗਰ ਵੱਛਾ ਸੀ, ਉਹ ਮਰ ਗਿਆ ਜੀ।
AI ਵਗੈਰਾ ਹੋਈ ਹੈ ਜੀ?
ਉਹ ਨਾ ਮਾਤਰ ਹੀ ਸਮਝ ਲਓ ਵੀ 15-20 ਦਿਨ ਹੀ ਹੋਈ ਆ ਵੀਰੇ, ਕੋਈ ਗਾਰੰਟੀ ਕੋਈ ਨਹੀਂ ਆਪਣੀ।
ਖਾਲੀ ਚ ਕੋਈ ਗਾਰੰਟੀ ਨਹੀਂ। ਚਲੋ ਜਾਣੀ ਆਪਾਂ ਕਿਹੜਾ ਕਰਵਾਤੀ ਸੀ।
ਹਾਂਜੀ ਹਾਂਜੀ, ਕਰਵਾਤੀ ਸੀਗੀ।
ਠੀਕ ਹੈ ਜੀ। ਹੁਣ ਬਾਈ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ?
6 ਲੀਟਰ ਡੰਗ ਦਾ ਵੀਰੇ ਹੁਣ।
12 ਹੋ ਗਿਆ।
12 ਹੋ ਗਿਆ ਵੀਰੇ।
ਠੀਕ ਹੈ ਜੀ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ, ਥਣਾਂ ਦੀ ਡੰਨ ਆ ਜੀ, ਸੀਲ ਸਲੱਗ ਵੀ ਪੂਰੇ।
ਦੋ ਟਾਈਮ ਚਵਾ ਕੇ ਲੈ ਸਕਦੇ। ਥਣਾਂ ਲਈ ਡਨ ਆ ਵੀਰੇ ਜਮਾਂ। ਸੀਲ ਲੱਗਦਾ ਵੀਰੇ ਲੈ ਪੂਰੀ ਹੈ, ਜੋ ਮਰਜ਼ੀ ਹੱਥ ਫੇਰੀ ਜਾਓ, ਕੋਈ ਪਰਵਾਹ ਨਹੀਂ।
ਠੀਕ ਆ ਬਾਈ।
ਹਾਂ,
ਤੇ ਜਦੋਂ ਤਾਜੀ ਸੂਈ ਸੀ ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ ਨੇ?
ਸੱਜਰ ਵੀਰੇ 10 ਸੀਗਾ ਡੰਗ ਦਾ।
ਠੀਕ ਆ ਜੀ, ਜਾਣੀ 20 ਕਿਲੋ ਦਿੱਤਾ ਸੀਗਾ ਉਦੋਂ, ਬਾਕੀ ਸਿਆਲ ਵੀ ਸੀਗਾ।
ਹਾਂਜੀ, ਦਿੱਤਾ ਸੀ ਵੀਰੇ। ਹਾਂ, ਸਿਆਲ ਸੀ, ਹੁਣ ਹਰਾ ਵੀ ਹੈ ਨਹੀਂ ਨਾ, ਉਸ ਚੀਜ਼ ਨਾਲ ਵੀ ਘਟ ਜਾਣਾ।
ਹਾਂ, ਹੁਣ ਆਪਾਂ ਬਾਕੀ ਵੀਰੇ ਗਰਮੀ ਬਹੁਤ ਹੈ ਜੀ, ਤੁਹਾਨੂੰ ਪਤਾ ਹੀ ਆ।
ਹੂੰ।
ਤੋਰ ਕੇ ਦਿਖਾ ਦੀ ਵੀਰ। ਜਰਸੀ ਆ ਜੀ ਪੰਜਾਬ ਵਾਲੀ, ਦੂਜਾ ਸੂਆ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਆਪਾਂ ਲਿਆਂਦੀ ਸੀਗੀ। ਤਾਜੀ ਸੂਈ ਲਿਆਂਦੀ ਸੀਗੀ ਗੱਭਣ?
ਤਾਜੀ ਸੂਈ ਵੀਰੇ, ਘਰੇ ਆ ਕੇ ਸੂਈ ਸੀ।
ਠੀਕ ਹੈ, ਗੱਭਣ ਲਿਆਂਦੀ ਸੀਗੀ।
ਹਾਂਜੀ, ਗੱਭਣ ਲਿਆਂਦੀ ਸੀ ਆਪਾਂ।
ਤੇ ਗੱਭਣ ਲਿਆਂਦੀ ਸੀ, ਬਾਈ ਕਹਿੰਦਾ ਆਪਣੇ ਘਰੇ ਸੂਈ ਸੀਗੀ ਜੀ। ਜਦੋਂ ਸੱਜਰ ਸੀ ਉਦੋਂ ਦੁੱਧ 20 ਲੀਟਰ ਸੀਗਾ, ਜਿਹੜਾ ਅੱਜ ਦਾ ਦੁੱਧ ਉਹ 12 ਲੀਟਰ ਆ, 6 ਕਿਲੋ ਡੰਗ ਦਾ। ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਕੱਦ ਕਾਠ ਵੀ ਜਰਸੀ ਦੇ ਮੁਕਾਬਲੇ ਪੂਰਾ ਚੰਗਾ ਜੀ, ਬਰੀਡ ਪਾਈਜ ਵੀ ਪੂਰੀ ਚੰਗੀ ਆ। 12 ਕਿਲੋ ਜਿਹੜਾ ਦੁੱਧ ਆ ਬਾਈ ਦੇ ਘਰੋਂ ਚਵਾਈ ਕਰ ਸਕਦੇ ਆ ਜੀ। ਥਣਾਂ ਦੀ ਬਿਲਕੁਲ ਓਕੇ ਆ, ਬਾਕੀ ਜਾਤ ਬਰੀਡ ਦੀ ਪੂਰੀ ਚੰਗੀ ਆ। AI ਬਾਈ ਕਹਿੰਦਾ ਹੋਈ ਵੀ ਆ, 15 ਕੁ ਦਿਨਾਂ ਦੀ ਆਪਾਂ ਹੀ ਕਰਾਈ ਆ, ਪਰ ਜਦੋਂ ਚੈੱਕ 'ਚ ਨਹੀਂ ਆਉਂਦੀ ਆਪਾਂ ਕਹਿ ਕੇ ਨਹੀਂ ਦੇਣੀ। ਉਹ ਚਲੋ ਅਗਲੇ ਦੀ ਕਿਸਮਤ, 15 ਦਿਨ ਹੋਰ ਨਿਗਾਹ ਰੱਖ ਲੂ, ਗੌਰ ਕਰ ਲੂਗਾ। ਜੇ ਗੱਭਣ ਰਹਿ ਗਈ ਤਾਂ ਵੀ ਫਾਇਦਾ, ਜੇ ਚਲੋ ਖਾਲੀ ਰਹੀ ਤਾਂ ਖਾਲੀ ਕਹਿ ਕੇ ਹੀ ਦੇਣੀ ਆ ਜੀ। ਮੁੱਲ
ਆਪਾਂ ਡਾਕਟਰ ਨਾਲ ਗੱਲ ਕਰਾ ਸਕਦੇ ਵੀਰੇ ਜਦੋਂ ਟੀਕਾ ਭਰਾਇਆ।
ਠੀਕ ਆ ਬਾ, ਕੋਈ ਗੱਲ ਨਹੀਂ ਬਾਈ, ਜਦੋਂ ਆਪਾਂ ਦੇਣੀ ਖਾਲੀ ਆ ਜੀ।
ਹਾਂਜੀ ਹਾਂ ਹਾਂਜੀ।
ਮੁੱਲ ਬਾਈ ਇਹਦਾ ਹੋ ਜੂ ਮਾਨਤਾਨ ਜੀ।
ਮੁੱਲ 33,000 ਵੀਰੇ, ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ ਜੀ। ਮੁੱਲ ਬਾਈ ਇਹਦਾ 33,000 ਰੁਪਇਆ ਕਰਦੇ ਆ, ਜਿਹਨੂੰ ਜਚੂਗੀ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਬਾਕੀ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ ਪੂਰੀ ਸਟਰੋਂਗ ਆਉਂਦੀ ਹੈ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਕੱਲਾ ਕੱਲਾ ਨਿਖੜਵਾਂ। ਬਾਕੀ ਰੰਗ ਰੂਪ ਦੀ ਪੂਰੀ ਚੰਗੀ ਹੈ ਜੀ, ਵਜਨ ਵਜੂਦ ਵੀ ਚੰਗਾ। ਪੰਜਾਬ ਵਾਲੀ ਓਰੀਜਨਲ ਜਰਸੀ ਜੀ, ਜਿਹਨੂੰ ਜਚੂਗੀ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।